ਗੱਲ ਕਰਦੇ ਹਾਂ ਉਸ ਵੇਲੇ ਦੀ ਜਦੋਂ ਨਾ 174 ਜਾਣੇ ਕੈਨੇਡਾ ਦੇ ਵਿੱਚ ਇੱਕ ਨਾ ਛੋਟੀ ਜਿਹੀ ਬੋਟ ਵਿੱਚ ਜਾਂ ਇੱਕ ਦਰਮਿਆਨੇ ਜਿਹੇ ਸ਼ਿਪ ਦੇ ਵਿੱਚ ਕੈਨੇਡਾ ਦੇ ਈਸਟਰਨ ਸੂਬੇ nova scotia ਦੇ ਨਾ ਪਿੰਡ ਵਿੱਚ ਰਾਤ ਨੂੰ ਆਉਂਦੇ ਨੇ। ਗੱਲ 1987 ਦੀ ਹੈ ਤੇ ਜੁਲਾਈ ਮਹੀਨੇ ਦੀ ਹੈ। ਤੇ ਉਦੋਂ ਦੱਸਦੇ ਆ ਵੀ ਰਾਤ ਪਹਿਰ ਲੱਗੀ ਰਾਤ ਨੂੰ ਸੰਘਣੀ ਧੁੰਦ ਦੇ ਵਿੱਚ ਇਹ ਜਿਹੜਾ ਸ਼ਿਪ ਆ ਨਾ, ਇਸ ਪਿੰਡ ਦੇ ਪੋਰਟ ਦੇ ਉੱਤੇ ਆ ਕੇ ਲੱਗਦਾ ਜਾਂ ਪਿੰਡ ਦੀ ਜਿਹੜੀ ਬੰਦਰਗਾਹ ਹੁੰਦੀ ਉੱਥੇ ਆ ਕੇ ਡੌਕ ਹੁੰਦਾ ਆ। ਉਹਦੇ ਵਿੱਚੋਂ 174 ਜਾਣੇ ਨਿਕਲਦੇ ਨੇ। ਤੇ ਜਦੋਂ ਐਡੀ ਵੱਡੀ ਸੰਖਿਆ ਦੇ ਵਿੱਚ ਉਹ ਲੋਕ ਉਸ ਛੋਟੇ ਜਿਹੇ ਪਿੰਡ ਵਿੱਚ ਐਂਟਰ ਕਰਦੇ ਤੇ ਜਦੋਂ ਪਿੰਡ ਵਾਲਿਆਂ ਨੂੰ ਪਤਾ ਲੱਗਦਾ ਕਿ ਇਸ ਬੰਦਰਗਾਹ ਦੇ ਉੱਤੇ, ਪੋਰਟ ਦੇ ਉੱਤੇ ਕੋਈ ਅਨਨੋਨ ਜਿਹੜੀ ਸ਼ਿਪ ਆ ਜਾਂ ਕੋਈ ਬੇੜੀ ਆ ਉਹ ਆ ਲੱਗੀ ਆ, ਤੇ ਉਹਦੇ ਵਿੱਚੋਂ ਐਡੀ ਵੱਡੇ ਨੰਬਰ ਉੱਤੇ ਲੋਕ ਨਿਕਲੇ ਨੇ, ਤੇ ਲੋਕਾਂ ਵਿੱਚ ਇੱਕ ਵਾਰੀ ਤੇ ਹਾਹਾਕਾਰ ਮਚ ਜਾਂਦੀ, ਰੌਲਾ ਪੈ ਜਾਂਦਾ। ਉਹ ਇੰਜ ਸਮਝਦੇ ਵੀ ਸ਼ਾਇਦ ਕੈਨੇਡਾ ਦੇ ਉੱਤੇ ਕੋਈ ਹਮਲਾ ਜਿਹਾ ਹੋ ਗਿਆ ਹੈਗਾ ਰਾਤ ਦੇ ਸਮੇਂ ਵਿੱਚ, ਕਿਉਂਕਿ ਕਿਸੇ ਨੂੰ ਪਤਾ ਨਹੀਂ ਲੱਗਦਾ ਵੀ ਇਹ ਕਿੱਥੋਂ ਆਏ, ਕਿਵੇਂ ਆਏ ਹੈਗੇ ਨੇ। ਤੇ ਦਿਨ ਚੜ੍ਹਦੇ ਤੱਕ ਸਾਰੇ ਪਾਸੇ ਫੋਨ ਖੜਕ ਜਾਂਦੇ ਨੇ ਤੇ ਪੂਰੇ ਕੈਨੇਡਾ ਅਮਰੀਕਾ ਦੇ ਵਿੱਚ ਜੰਗਲ ਦੀ ਅੱਗ ਵਾਂਗ ਗੱਲ ਫੈਲ ਜਾਂਦੀ ਆ ਵੀ ਕੈਨੇਡਾ ਦੇ ਈਸਟਰਨ ਸੂਬੇ nova scotia ਦੇ ਵਿੱਚ ਆਹ ਘਟਨਾ ਵਾਪਰ ਗਈ ਆ। ਤੇ ਜਦੋਂ ਇਹ ਗੱਲ ਚੱਲਦੀ ਚੱਲਦੀ ਹੋਰ ਚੱਲਦੀ ਆ ਤੇ ਫਿਰ ਲੋਕਾਂ ਨੂੰ ਪਤਾ ਲੱਗਣਾ ਸ਼ੁਰੂ ਹੁੰਦਾ ਹੈ ਵੀ ਇਹ ਜਿਹੜੇ ਲੋਕ ਨੇ ਨਾ, ਇਹ ਯੈਸ ਨੋ ਤੋਂ ਸਿਵਾਏ ਕੁਛ ਨਹੀਂ ਬੋਲਦੇ ਤੇ ਇਹਨਾਂ ਦੇ ਸਿਰਾਂ ਤੇ ਪੱਗਾਂ ਵੀ ਬੰਨ੍ਹੀਆਂ ਹੋਈਆਂ ਨੇ ਤੇ ਵਧੀਆ ਸੂਟ ਬੂਟ ਪਾਏ ਨੇ, ਕਈਆਂ ਨੇ ਟਾਈਆਂ ਵੀ ਲਾਈਆਂ ਨੇ ਤੇ ਇਹ ਲੋਕ ਜਿਹੜੇ ਨੇ ਇਹ ਪੰਜਾਬ ਦੇ ਹੈਗੇ ਨੇ। ਤੇ ਜਦੋਂ ਇਹ ਗੱਲ ਕੈਨੇਡਾ ਰਹਿੰਦੇ ਸਿੱਖਾਂ ਤਾਈਂ ਪਹੁੰਚਦੀ ਆ ਨਾ, ਇਹ ਗੱਲ ਟੋਰਾਂਟੋ ਤਾਈਂ ਪਹੁੰਚਦੀ ਆ ਜਾਂ ਵੈਨਕੂਵਰ ਦੇ ਗੁਰਦੁਆਰਿਆਂ ਤੱਕ ਪਹੁੰਚਦੀ ਆ, ਤੇ ਤੁਸੀਂ ਜਾਣਦੇ ਹੋ ਪਤਾ ਕੀ ਹੋਇਆ ਸੀਗਾ? ਇੱਥੋਂ ਦੇ ਸਿੱਖ ਇੰਨੇ ਜ਼ਿਆਦਾ ਹਰਕਤ ਵਿੱਚ ਆਉਂਦੇ ਨੇ, ਇੰਨੀ ਜ਼ਿਆਦਾ ਉਹ ਪ੍ਰੋਐਕਟਿਵਲੀ ਕੰਮ ਕਰਨਾ ਸ਼ੁਰੂ ਕਰਦੇ ਨੇ ਤੇ ਉਹ ਇਹ ਸੋਚਦੇ ਨੇ ਵੀ ਕਿਤੇ ਇਹਦੇ ਨਾਲ ਕਾਮਾ ਗਾਟਾ ਮਾਰੂ ਵਾਲੀ ਗੱਲ ਦੁਬਾਰਾ ਨਾ ਵਾਪਰ ਜਾਵੇ। ਵੀ ਅਸੀਂ ਇਹਨਾਂ ਲੋਕਾਂ ਨੂੰ ਹੁਣ ਇੱਥੋਂ ਕੈਨੇਡਾ 'ਚ ਵਾਪਸ ਨਹੀਂ ਜਾਣਾ, ਅਸੀਂ ਇਹਨਾਂ ਦੀ ਧਿਰ ਬਣਨਾ ਤੇ ਇਹਨਾਂ ਨੂੰ ਅਸੀਂ ਆਪਣੇ ਕੋਲ ਲੈ ਕੇ ਆਉਣਾ। ਤੇ ਉਹਨਾਂ ਦਿਨਾਂ ਦੇ ਵਿੱਚ ਦੱਸਦੇ ਆ ਵੀ 174 ਜਾਣਿਆਂ ਨੂੰ ਟਰਾਂਸਪੋਰਟ ਕਰਨ ਦਾ ਜਿਹੜਾ ਜੁੰਮਾ ਸੀਗਾ, ਉਹ ਕੈਨੇਡਾ ਦੇ ਸਿੱਖਾਂ ਨੇ ਚੁੱਕਿਆ ਤੇ ਉਹਨਾਂ ਨੇ ਹੈਲੀਫੈਕਸ ਦੇ ਵਿੱਚ ਉਹਨਾਂ ਲਈ ਬੱਸਾਂ ਦਾ ਪ੍ਰਬੰਧ ਕੀਤਾ ਤੇ ਉਹਨਾਂ ਨੂੰ ਅਲੱਗ-ਅਲੱਗ ਥਾਈਂ ਉਹ ਲੈ ਕੇ ਆਏ। ਕਈਆਂ ਨੂੰ ਟੋਰਾਂਟੋ ਲਿਆਂਦਾ ਗਿਆ, ਕਈਆਂ ਨੂੰ ਵੈਨਕੂਵਰ ਲੈ ਕੇ ਜਾਇਆ ਗਿਆ, ਕਈਆਂ ਨੂੰ ਕੈਲਗਰੀ ਵਿੱਚ ਜਾ ਕੇ ਸੈਟਲ ਕੀਤਾ ਗਿਆ। ਤੇ ਹੁਣ ਆਪਾਂ ਅੱਜ ਦੀ ਗੱਲ ਕਰਦੇ ਹਾਂ। ਅੱਜ ਅਸੀਂ 2024 ਦੇ ਵਿੱਚ ਹੈਗੇ ਹਾਂ ਤੇ ਹੁਣ ਵੀ ਅਸੀਂ ਬਹੁਤ ਵੱਡੇ ਨੰਬਰ ਵਿੱਚ ਕੈਨੇਡਾ ਵਿੱਚ ਆ ਰਹੇ ਹੈਗੇ ਹਾਂ। ਪਰ ਜਿਸ ਤਰ੍ਹਾਂ ਦਾ ਪਿਆਰ, ਇਤਫਾਕ, ਖਿੱਚ ਇਹ 174 ਜਾਣਿਆਂ ਨੂੰ ਮਿਲੀ ਸੀਗੀ, ਇਹ ਉਹੋ ਜਿਹੀ ਪਿਆਰ, ਇਤਫਾਕ, ਖਿੱਚ ਅੱਜ ਆਉਣ ਵਾਲੇ ਜਿਹੜੇ ਸਾਡੇ ਨੌਜਵਾਨ ਨੇ, ਉਹਨਾਂ ਨੂੰ ਕਿਉਂ ਨਹੀਂ ਮਿਲ ਪਾ ਰਹੀ ਹੈਗੀ? ਅਕਸਰ ਅਸੀਂ ਗੱਲਾਂ ਕਰਦੇ ਹਾਂ ਵੀ ਸਾਨੂੰ ਪੁਰਾਣੇ ਆਏ ਜਿਹੜੇ ਪਸੰਦ ਨਹੀਂ ਕਰਦੇ, ਸਾਡੇ ਨਵਿਆਂ ਤੇ ਪੁਰਾਣਿਆਂ ਦੇ ਵਿੱਚ ਜਿਹੜਾ ਫਾਸਲਾ ਉਹ ਵੱਧਦਾ ਜਾਂਦਾ ਪਿਆ ਆ। ਪਰ ਜੇ ਮੈਂ ਪੁਰਾਣੀ ਉਦਾਹਰਨ ਤੁਹਾਨੂੰ ਦੇ ਕੇ ਚੱਲਾਂ ਤੇ ਉਦੋਂ 174 ਜਾਣਿਆਂ ਦੇ ਪਿੱਛੇ ਕੈਨੇਡਾ ਦੀਆਂ ਸਾਰੀਆਂ ਗੁਰਦੁਆਰਾ ਪ੍ਰਬੰਧਕ ਕਮੇਟੀਆਂ ਇਕੱਠ ਕਰਦੀਆਂ ਨੇ ਤੇ ਉਦੋਂ ਇਹਨਾਂ ਦੇ ਲਈ ਹਾਅ ਦਾ ਨਾਅਰਾ ਮਾਰਦੀਆਂ ਨੇ। ਪਰ ਦੂਜੇ ਪਾਸੇ ਅੱਜ ਇੰਟਰਨੈਸ਼ਨਲ ਸਟੂਡੈਂਟ ਜਿਹੜੇ ਹੈਗੇ ਨੇ, ਉਹ ਆਪਦੇ ਭਵਿੱਖ ਨੂੰ ਲੈ ਕੇ, ਆਪਦੇ ਕਰੀਅਰ ਨੂੰ ਲੈ ਕੇ ਕੈਨੇਡਾ ਦੇ ਹਰੇਕ ਸ਼ਹਿਰ ਦੇ ਵਿੱਚ ਧਰਨੇ ਦੇ ਰਹੇ ਹੈਗੇ ਨੇ, ਪਰ ਉਹਨਾਂ ਨੂੰ ਇਸ ਵੇਲੇ ਕਮਿਊਨਿਟੀ ਸਪੋਰਟ ਕਿਉਂ ਨਹੀਂ ਮਿਲ ਪਾ ਰਹੀ ਹੈਗੀ? ਇਹ ਚੀਜ਼ ਸਾਨੂੰ ਜ਼ਰਾ ਗੌਰ ਨਾਲ ਸਮਝਣ ਦੀ ਲੋੜ ਹੈਗੀ ਆ। ਕਿਉਂ ਨਹੀਂ ਇਹ ਚੀਜ਼ਾਂ ਸਾਡੇ ਸਟੂਡੈਂਟਸ ਦੇ ਹੱਕ ਵਿੱਚ ਭੁਗਤ ਰਹੀਆਂ ਹੈਗੀਆਂ? ਸਟੂਡੈਂਟਸ ਇਸ ਵੇਲੇ ਚਾਹੁੰਦੇ ਆ ਵੀ ਸਾਨੂੰ ਕਮਿਊਨਿਟੀ ਸਪੋਰਟ ਕਰੇ, ਪਰ ਉਹਦੇ ਕਾਰਨ ਕੀ ਹੈਗੇ ਨੇ, ਮੈਂ ਤੁਹਾਡੇ ਕੋਲੋਂ ਜਾਣਨਾ ਚਾਹੁੰਦਾ। ਕਮੈਂਟ ਵਿੱਚ ਜ਼ਰੂਰ ਦੱਸਿਓ ਜੇ, ਤਾਂ ਜੋ ਆਪਾਂ ਥੋੜੀ ਬਹੁਤੀ ਇਸ ਵਿਸ਼ੇ ਉੱਤੇ ਵੀ ਗੱਲਬਾਤ ਕਰੀਏ, ਸ਼ਾਇਦ ਆਪਾਂ ਕਿਸੇ ਸਿੱਟੇ ਤੇ ਲੱਗ ਸਕੀਏ। ਸੋ ਮਿਲਦੇ ਹਾਂ ਨਵੀਂ ਵੀਡੀਓ ਦੇ ਵਿੱਚ। ਰੱਬ ਰਾਖਾ।